ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦਾ ਮਸਲਾ ਠੰਡਾ ਪੈਂਦਾ ਨਹੀਂ ਨਜ਼ਰ ਆ ਰਿਹਾ। ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। ਜਿੱਥੇ ਬੀਤੀ ਦਿਨੀ ਇੱਥੇ ਇੱਕ ਵੀਡੀਓ ਸਾਹਮਣੇ ਆਈ, ਜਿਸ ਵਿੱਚ ਦੋ ਲੋਕਾਂ ਵੱਲੋਂ ਫਾਇਰ ਕੀਤਾ ਗਿਆ ਸੀ ਤੇ ਉਹਨਾਂ ਦੇ ਖਿਲਾਫ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ, ਅਤੇ ਹੁਣ ਇੱਕ ਨਵੀਆਂ ਵੀਡੀਓ ਧਰਨੇ ਦੀਆਂ ਆ ਰਹੀਆਂ, ਜਿਸ ਵਿੱਚ ਕੁਝ ਲੋਕ ਨੇ ਜਿਹੜਾ ਧਰਨਾਕਾਰੀਆਂ ਦੇ ਉੱਪਰ ਫਾਇਰ ਕਰ ਰਹੇ ਨੇ। ਇਹਨਾਂ ਵੀਡੀਓ ਨੂੰ ਲੈ ਕੇ ਅੱਜ ਇਸ ਮਾਮਲੇ 'ਚ ਬਣੀ ਹੋਈ ਐਕਸ਼ਨ ਕਮੇਟੀ ਵੱਲੋਂ ਐਸਐਸਪੀ ਫਰੀਦਕੋਟ ਨੂੰ ਮਿਲਿਆ ਗਿਆ ਅਤੇ ਇਹਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਕਹੀ ਗਈ ਹੈ। ਪਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਤੱਥ ਹੋਣਗੇ, ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਬਾਰੇ ਦੱਸ ਦਈਏ ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਧਰਨਾਕਾਰੀਆਂ ਅਤੇ ਪੁਲਿਸ ਦੇ ਵਿਚਕਾਰ ਟਕਰਾਅ ਹੋਇਆ ਸੀ, ਕਿਉਂਕਿ ਨਾਲੀ ਦੇ ਮਸਲੇ ਨੂੰ ਲੈ ਕੇ ਉੱਥੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਜਿਸ ਤੋਂ ਬਾਅਦ ਇਹ ਸਾਰਾ ਟਕਰਾਅ ਹੋਇਆ ਸੀ। ਇਸ ਮਾਮਲੇ ਦੇ ਵਿੱਚ ਧਰਨਾਕਾਰੀਆਂ ਦੇ ਹੱਕ ਵਿੱਚ ਇੱਕ ਐਕਸ਼ਨ ਕਮੇਟੀ ਗਠਨ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਇਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਂਦੀ ਸੀ, ਜਿਸ ਨੂੰ ਲੈ ਕੇ ਐਸਐਸਪੀ ਦਫ਼ਤਰ ਦੇ ਘਿਰਾਓ ਦਾ ਵੀ ਐਲਾਨ ਕੀਤਾ ਗਿਆ। ਜਿਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਉਨਤਾਲੀ ਦੇ ਕਰੀਬ ਜੋ ਲੋਕ ਫੜੇ ਗਏ ਸਨ, ਉਹਨਾਂ ਨੂੰ ਛੱਡ ਦਿੱਤਾ ਗਿਆ ਸੀ ਅਤੇ ਦੂਜੇ ਪਾਸੇ ਜਿਹੜੀ ਦੂਜੀ ਧਿਰ ਹੈ, ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਸੰਯੁਕਤ ਕਿਸਾਨ ਮੋਰਚਾ ਖੜਾ ਹੈ ਅਤੇ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਗਈ ਹੈ ਉਹ ਗਲਤ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਜਿੱਥੇ ਵੱਖ-ਵੱਖ ਜਥੇਬੰਦੀਆਂ ਦੋਹੇ ਧਿਰਾਂ ਦੀ ਸਪੋਰਟ ਕਰ ਰਹੀਆਂ ਨੇ, ਉਸ ਵਿਚਾਲੇ ਇੱਕ ਇਹ ਵੀਡੀਓ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੁਣ ਫਰੀਦਕੋਟ ਪੁਲਿਸ ਕੀ ਕਾਰਵਾਈ ਕਰਦੀ ਹੈ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਐਕਸ਼ਨ ਕਮੇਟੀ ਦੇ ਆਗੂਆਂ ਨੇ ਤੇ ਕੀ ਭਰੋਸਾ ਦਿੱਤਾ ਇਸ ਮਾਮਲੇ ਵਿੱਚ ਫਰੀਦਕੋਟ ਪੁਲਿਸ ਨੇ।
ਅੱਜ ਐਸਐਸਪੀ ਮੈਡਮ ਨਾਲ ਮੀਟਿੰਗ ਸੀਗੀ ਜੀ। ਮੇਨਲੀ ਜੋ ਚੰਦਭਾਨ ਵਾਲੇ ਕਾਂਡ ਦੇ ਵਿੱਚ ਜਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ, ਗਮਦੂਰ ਜੈਜੀ ਜਾਂ ਜੈਜੀ ਦਾ ਲੜਕਾ ਜਾਂ ਹੋਰ ਕੁਝ ਬੰਦੇ ਸਾਹਮਣੇ ਆ ਰਹੇ ਨੇ ਵੀਡੀਓ ਦੇ ਵਿੱਚ ਜਿਹੜੇ ਗੋਲੀਆਂ ਚਲਾ ਰਹੇ ਨੇ, ਪ੍ਰਸ਼ਾਸਨ ਤੋਂ ਅਸੀਂ ਮੰਗ ਕੀਤੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਜਿਹੜੇ ਅਸਲਾ ਲਾਇਸੈਂਸ ਉਹ ਰੱਦ ਕੀਤੇ ਜਾਣ ਤੇ ਜਿਹੜਾ ਅਸਲਾ ਉਹਨਾਂ ਦਾ ਜ਼ਬਤ ਕੀਤਾ ਜਾਵੇ। ਨਾਲ ਹੀ ਸਾਡੀ ਇਹ ਮੰਗ ਸੀ ਕਿ ਜਿਹੜੀ ਮਜ਼ਦੂਰਾਂ ਦੇ ਉੱਪਰ ਜਿਨ੍ਹਾਂ ਦੇ ਉੱਪਰ ਹੱਤਿਆਚਾਰ ਹੋਇਆ, ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਝੂਠੀ, ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਰੱਦ ਕੀਤਾ ਜਾਵੇ। ਉਹ ਪ੍ਰੋਸੈਸ ਪ੍ਰਸ਼ਾਸਨਾਂ ਦਾ ਵੀ ਚੱਲ ਰਿਹਾ ਤੇ ਇਹਨਾਂ ਦੀ ਗ੍ਰਿਫਤਾਰੀ ਦਾ ਉਹ ਵੀ ਸਾਨੂੰ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਕਿ ਜਲਦੀ ਅਸੀਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਆ ਉਹ ਕਰਾਂਗੇ। ਤੇ ਜੇਕਰ ਪ੍ਰਸ਼ਾਸਨ ਉਹਨਾਂ ਦੇ ਵਿੱਚ ਕੋਈ ਢਿੱਲ ਮਿਸ ਕਰੂਗਾ ਗ੍ਰਿਫਤਾਰੀ ਦੇ ਵਿੱਚ, ਤੇ ਉਹ ਸਾਡੀ ਹੁਣ ਵੀ ਐਕਸ਼ਨ ਕਮੇਟੀ ਦੀ ਜਿਹੜੀ ਮੀਟਿੰਗ ਹੈਗੀ ਆ ਫਿਲਹਾਲ, ਤੇ ਉਹਦੇ ਵਿੱਚ ਅਸੀਂ ਜਿਹੜਾ ਅਗਲਾ ਐਕਸ਼ਨ ਆ ਉਹ ਉਲੀਕਾਂਗੇ ਪ੍ਰਸ਼ਾਸਨ ਦੇ ਖਿਲਾਫ।
ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਦਵਾਤਾ, ਅਸੀਂ ਚਲੋ ਕੁਝ ਟਾਈਮ ਤੱਕ ਤਾਂ ਉਹਨਾਂ ਤੇ ਭਰੋਸਾ ਕਰ ਸਕਦੇ ਹੈਗੇ ਆ, ਪਰ ਜੇਕਰ ਦੇਖਿਆ ਜਾਵੇ ਕਿ ਜੇ ਪ੍ਰਸ਼ਾਸਨ ਇਹਦੇ 'ਚ ਨਲਾਇਕੀ ਦਿਖਾਉਂਦਾ, ਅਸੀਂ ਇਸ ਮੀਟਿੰਗ ਤੋਂ ਬਾਅਦ ਵੀ ਅਸੀਂ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਕਰਾਂਗੇ। ਜੇ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਨੂੰ ਨਹੀਂ ਗ੍ਰਿਫਤਾਰ ਕਰਦਾ ਹੈਗਾ ਤਾਂ ਵੱਡਾ ਐਕਸ਼ਨ ਆ ਜਿਹੜਾ ਅਸੀਂ ਫਰੀਦਕੋਟ ਦੇ ਵਿੱਚ ਦੇਵਾਂਗੇ।
ਦੂਸਰੇ ਪਾਸੇ ਕੁਝ ਹੋਰ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੂਸਰੇ ਗੋਲੀ ਚਲਾਉਣ ਵਾਲਿਆਂ ਦਾ ਪੱਖ ਦੇ ਵਿੱਚ ਆ ਕੇ ਖੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਲਤ ਹੋ ਰਿਹਾ ਜੋ ਹੋ ਰਿਹਾ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜੋ ਮਾਮਲਾ ਹੈ ਸਾਰੇ ਪੰਜਾਬ ਦੇ ਧਿਆਨ 'ਚ ਹੈ ਔਰ ਜੋ ਲੋਕ ਕਿਸਾਨ ਵਰਸਸ ਮਜ਼ਦੂਰ ਬਣਾਉਣਾ ਚਾਹੁੰਦੇ ਸੀਗੇ ਪਹਿਲਾਂ ਵੀ, ਉਹ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਇਹਦਾ ਤੋੜ ਲੱਭ ਕੇ ਵੀ ਲੜਾਈ ਇੱਕ ਸਿਰਫ ਪਿੰਡ ਦੇ ਧਨਾੜ ਚੌਧਰੀ ਨਾਲ ਹੈ, ਨਾ ਕਿ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਨਾਲ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੀਆਂ ਹੁਣ ਜਥੇਬੰਦੀਆਂ ਜਿਹੜੀਆਂ ਆਪਦੇ ਆਪ ਨੂੰ ਐਸਕੇਐਮ ਦੀਆਂ ਜਥੇਬੰਦੀਆਂ ਆਖੀਆਂ ਜਾ ਆਖਿਆ ਜਾ ਰਿਹਾ ਉਹਨਾਂ ਵੱਲੋਂ, ਉਹ ਅਸਲ ਵਿੱਚ ਐਸ ਐਸਕੇਐਮ ਦੇ ਵਿੱਚੋਂ ਛੇਕੀਆਂ ਹੋਈਆਂ ਔਰ ਉਹ ਲੋਕ ਆ ਉਹ ਜਿਹੜੇ ਜਿਵੇਂ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੂੰ ਬਾਹਰਲਾ ਜਥੇਬੰਦੀਆਂ ਨੇ ਰਸਤਾ ਦਿਖਾਤਾ, ਉਹ ਧਨਾਡਾ ਦੀਆਂ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਉਹ ਆਪਦੇ ਆਪ ਦੇ ਮੂਹਰੇ ਜੱਟ ਯੂਨੀਅਨਾਂ ਲਾਉਂਦੇ ਹੈਗੇ ਆ। ਇਸ ਕਰਕੇ ਉਹ ਲੋਕ ਆ ਜਿਹੜੇ ਉਹ ਐਸਸੀ ਵਰਸਸ ਜੱਟ ਬਣਾ ਕੇ ਪੇਸ਼ ਕਰ ਰਹੇ ਹੈਗੇ, ਜਦ ਕਿ ਬਹੁਤ ਹੀ ਮਾੜੀ ਗੱਲ ਹੈ ਔਰ ਅਸੀਂ ਇਹ ਬਣਨ ਨਹੀਂ ਦੇਣਾ, ਪਹਿਲਾਂ ਨਾ ਬਣਨ ਦਿੱਤਾ ਹੈਗਾ। ਅਸੀਂ ਸਿਰਫ ਤੇ ਸਿਰਫ ਜਿਹੜੇ ਸਾਡੇ ਮੁੱਖ ਦੋਸ਼ੀ ਆ, ਗਮਦੂਰ ਹੈ ਜਾਂ ਹਰਵਿੰਦਰ ਜੈਜੀ ਹੈ ਜਾਂ ਉਹਦਾ ਲੜਕਾ ਹੁਣ ਰਿਵਾਲਵਰ ਚਲਾ ਰਿਹਾ, ਦੋ ਬੰਦੇ ਹੋਰ ਆ ਜਿਹੜੇ ਰਿਵਾਲਵਰ ਚਲਾ ਰਹੇ ਹੈਗੇ ਜਿਹੜੇ ਐਫ ਆਈ ਆਰ ਦੇ ਘੇਰੇ ਚੋਂ ਬਾਹਰ ਆ। ਅਸੀਂ ਤੁਰੰਤ ਗ੍ਰਿਫਤਾਰੀ ਦੀ ਉਹਨਾਂ ਦੀ ਮੰਗ ਕੀਤੀ ਆ ਔਰ ਪ੍ਰਸ਼ਾਸਨ ਨੂੰ ਅਸੀਂ ਇਹ ਵੀ ਚੇਤਾਵਨੀ ਦੇ ਕੇ ਆਏ ਕਿ ਜੇ ਜਲਦ ਤੋਂ ਜਲਦ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਆ ਫਰੀਦਕੋਟ 'ਚ ਕਰਾਂਗੇ।